ਉਹ ਤੁਹਾਡੇ ਤੇ ਐਲੀਗੇਸ਼ਨ ਲਾਉਂਦੀ ਪਈ ਹੈ, ਕਹਿੰਦੇ ਸਹੁਰਾ ਮੈਨੂੰ ਛੇੜਛਾੜ ਕਰਦਾ ਤੇ ਛੇੜਛਾੜ ਕਰਦਾ, ਉਹ ਮੈਨੂੰ ਕਹਿੰਦਾ ਵੀ ਮੇਰੇ ਨਾਲ ਗੱਲਬਾਤ ਕਰ, ਫਿਰ ਮੈਂ ਤੈਨੂੰ ਪੈਲੀ ਚੋਂ ਹਿੱਸਾ ਮਿਲੂਗਾ।
ਨਾ ਨਾ, ਪਤਾ ਹੀ ਅੱਡੋ ਅੱਡ ਆ, ਛੇੜ ਕੇ ਕਰੀ ਕੀ ਹੈ। ਨਾ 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 ਨਾ।
ਕਹਿੰਦੇ ਸਾਡੇ ਨਾਲ ਮਿਸਬਿਹੇਵ ਕੀਤਾ, ਉਸ ਚੀਜ਼ ਦੀ ਲੈ ਕੇ ਜਿਹੜਾ
ਮੇਰੇ ਨਾਲ ਹੀ ਮਿਲ ਕੇ ਗਏ। ਮੈਂ ਵਧੀਆ ਉਹਦੀ ਪ੍ਰੋਪਰ ਗੱਲ ਸੁਣੀ ਹੈ, ਮੇਰੇ ਕੋਲ ਇੱਥੇ ਪ੍ਰੋਪਰ ਬੈਠੇ ਰਹੇ।
ਉਹ ਨੰਗਲ ਦੀ ਐਲੀਗੇਸ਼ਨ ਹੈ ਜੀ ਉਸੇ ਦੀ।
ਨਹੀਂ, ਨੰਗਲ ਨੂੰ ਤੁਸੀਂ ਪੁੱਛ ਲਓ ਜੀ ਵੀ ਐਸਐਚਓ ਸਾਹਿਬ ਨੇ ਤੁਹਾਨੂੰ ਨਾਲ ਕਿਵੇਂ ਕੀਤਾ।
ਜੀ ਜੀ, ਉਹਨਾਂ ਨੇ ਸਾਨੂੰ ਦੱਸਿਆ ਨਾ, ਤਾਂ ਕਰਕੇ ਤਾਂ ਕਰ ਰਹੇ ਸੀ।
ਨਹੀਂ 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 ਜੀ, ਨਹੀਂ, ਕੋਈ ਮਿਸਬਿਹੇਵ ਨਹੀਂ ਹੋਏਗਾ ਕਿਸੇ ਦੇ ਨਾਲ ਵੀ।
ਇਹ ਜਿਉਂਦੀ ਆਈ ਹੈ ਨਾ ਤੇ ਉਹਦੇ ਮੈਂ ਹੁਣ ਤੰਗ ਹੀ ਕਰੀ ਜਾਂਦੀ, ਤੰਗ ਹੀ ਕਰੀ ਜਾਂਦੀ ਹੈ। ਕਦੇ ਕੋਹ ਦੇ ਦਿਓ, ਕਦੇ ਕੋਹ ਕਰੋ, ਕਿਤੇ ਆਂਹਦੀ ਜ਼ਮੀਨ ਦੇ ਦਿਓ, ਮੇਰੇ ਨਾਂ ਕਰਾ ਦਿਓ।
ਮੇਰੇ ਸਹੁਰੇ ਦੀਆਂ ਘਟੀਆ ਹਰਕਤਾਂ ਸੀ, ਕਹਿੰਦਾ ਸੀ ਵੀ ਮੇਰਾ ਬੱਚਾ ਲੈ।
ਹੈਂ, ਆ ਬਾਹਾਂ ਬੂਹਾਂ।
ਧੁੱਪ ਧੱਪ
ਹੂੰ
ਧੁੱਪ ਧੱਪ ਨਾ ਹੋ ਜਾਂਦਾ, ਪਾਸੇ ਹੋ ਜਾ, ਦੂਰੋਂ ਬੁਲਾ ਲਿਆ ਕਰ।
ਹੈਂ,
ਦੂਰੋਂ ਬੁਲਾ ਲਿਆ ਕਰ।
ਅੱਛਾ, ਨੇੜੇ ਕੋਈ ਜਾਂਦਾ ਕੀ ਹੁੰਦਾ? ਉਹਦੇ ਮੇਰੇ ਕੁਛ ਨਹੀਂ ਆਉਂਦਾ। ਹੂੰ
ਨਹੀਂ ਚੰਗਾ ਲੱਗਦਾ ਮੈਨੂੰ।
ਤੈਨੂੰ ਚੰਗਾ ਲੱਗਦਾ? ਤੇਰੀ ਮਰਜ਼ੀ ਬਈ, ਫਿਰ ਤੇਰਾ ਮੋਹ ਕਰਨ ਦਾ ਕੋਈ ਫਾਇਦਾ ਨਹੀਂ। ਹੂੰ ਨਹੀਂ, ਹੁਣ ਤੈਨੂੰ ਤਾਂ ਕੁਛ ਨਹੀਂ ਹੁੰਦਾ, ਐਂ ਤਾਂ ਕੁਛ ਨਹੀਂ ਹੁੰਦਾ, ਐਂ ਤੇ ਐਂ ਵੀ ਜਾਂਦਾ, ਐਂ ਵੀ ਜਾਂਦਾ।
ਪਰੇ ਹੋ ਜਾ। ਹੋਵੇ ਨਾ ਹੋਵੇ, ਜੇ ਮੈਨੂੰ ਨਹੀਂ ਪਸੰਦ ਹੈਗਾ।
ਚੱਲ ਠੀਕ ਹੈ।
ਇਹ ਲੇਡੀਜ਼ ਹੈਗੀ ਹੈ, ਕੋਟਸੂਕੇ ਦੀ ਲੇਡੀ ਰਹਿਣ ਵਾਲੀ। ਇਹਦਾ ਇਲਜ਼ਾਮ ਸੀਗਾ ਇਹਦੇ ਪਹਿਲਾਂ ਸਹੁਰੇ ਤੇ ਇਨਕੁਆਇਰੀ ਦੇ ਪਰਚਾ ਦਰਜ ਹੋ ਗਿਆ ਜੀ।
ਜੀ ਜੀ ਜੀ।
ਉਹਦੇ ਵਿੱਚ ਉਹਦੇ ਸਹੁਰੇ ਦੀ ਅਰੈਸਟ ਹੋ ਚੁੱਕੀ ਹੈ।
ਤੁਹਾਡੇ ਤੇ ਐਲੀਗੇਸ਼ਨ ਲਾਉਂਦੇ ਕਿ ਤੁਸੀਂ ਪਿਸਤੌਲ ਦਿਖਾਇਆ, ਇਸ ਤਰ੍ਹਾਂ ਦਾ ਕੀ ਗੱਲਬਾਤ ਹੈ ਜੀ?
ਨਹੀਂ ਜੀ, ਮੈਂ ਕੋਈ ਪਿਸਤੌਲ ਨਹੀਂ ਵਿਖਾਇਆ, ਨਾ ਮੈਨੂੰ ਕੋਈ ਪਿਸਤੌਲ ਵਿਖਾਉਣ ਦੀ ਲੋੜ ਹੈ।
ਜੀ ਜੀ
ਇਹ ਪਹਿਲਾਂ ਦੇ ਪੁਰਾਣੀਆਂ ਮੇਰੀਆਂ ਵੀਡੀਓ ਵੂਡੀਓ ਕੱਢ ਕੱਢ ਕੇ ਮੈਂ ਨਜਾਇਜ਼ ਬਣਾ ਰਹੀ ਹੈ ਜ਼ਮੀਨ ਦਾ।
ਜੀ ਜੀ। ਹੂੰ ਤੁਹਾਡੇ ਤੇ ਵੀ ਛੇੜਛਾੜ ਕਰਦੇ ਤੁਸੀਂ ਕਹਿੰਦੇ ਸਾਡੇ ਕੋਲ ਵੀਡੀਓ ਜਦੋਂ ਛੇੜਛਾੜ ਕਰਦੇ ਪਏ, ਸਾਡੇ ਕੋਲ ਵੀਡੀਓ ਸੀ।
ਉਹਦਾ ਪੁੱਤ ਤੇ ਬਣਾਈ ਬੁਣੀ ਬੈਠੀ ਤੇ ਬਹੁਤ ਬਣਾ ਲਈ।
ਇਹ ਪਿੱਛੇ ਵਿਆਹੀ ਸੀਗੀ ਅਬਲੂ ਕੋਟਲੀ, ਉੱਥੇ ਇਹ ਗਿਆਰਾਂ ਮਹੀਨੇ ਰਹੀ ਹੈ, ਗਿਆਰਾਂ ਮਹੀਨੇ ਰਹੀ ਹੈ, ਉੱਥੇ ਮੁੰਡਾ ਦਵਾਈ ਪੀ ਕੇ ਮਰ ਗਿਆ।
ਜੀ ਜੀ। ਹੂੰ ਹੂੰ
ਤੇਜ਼ ਵੀਡੀਓ ਬਣਾ ਕੇ ਇਹ ਤੇ ਸਾਡੇ ਬਜ਼ੁਰਗ ਨੂੰ ਤੰਗ ਪਰੇਸ਼ਾਨ ਕਰਦੀ ਹੈ। ਇਹ ਜ਼ਮੀਨ ਬਾਰੇ ਸਾਰਾ ਕੁਝ ਕੀਤਾ ਜੀ।
ਜ਼ਮੀਨ ਬਾਰੇ ਕੀਤਾ।
ਹਾਂ, ਜ਼ਮੀਨ ਬਾਰੇ ਕੀਤਾ ਜੀ। ਇਹਦੀ ਸਾਰੀ ਪਿੱਛੋਂ ਇਨਕੁਆਇਰੀ ਕੀਤੀ ਜਾਵੇ, ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ।
ਜੀ
ਤੇ ਉਹਦੇ ਕੋਲ ਇੱਕ ਵੈਪਨ ਸੀਗਾ, ਉਹ ਵੈਪਨ ਕਬਜ਼ੇ 'ਚ ਲੈ ਲਿਆ ਤੇ ਬਕਾਇਦਾ ਉਹਦਾ ਅਸੀਂ ਲਿਖ ਕੇ ਭੇਜਣ ਵਾਲਾ ਪ੍ਰੋਸੈਸ ਆ ਜਿਹੜਾ ਕੈਂਸਲ ਵਾਲਾ ਵੀ ਲਿਖ ਕੇ ਚਲਾ ਦਿਆਂਗੇ ਅੱਗੇ ਪ੍ਰੋਸੈਸ।
ਜੀ ਜੀ। ਤੁਸੀਂ ਵੀ ਕਹਿੰਦੇ ਕਹਿੰਦੇ ਪਿਸਤੌਲ ਦਿਖਾਉਂਦੇ ਸੀ ਉੱਥੇ,
ਨਹੀਂ ਜੀ ਨਹੀਂ, ਮੈਂ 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 ਵਿਖਾਉਣਾ ਕਿੱਥੇ ਜੀ, ਮੈਨੂੰ ਕਿਹੜਾ ਪਿਸਤੌਲ ਖੁੰਦੀ ਤਾਂ ਕਰੇ।
ਨਾ ਨਾ,
ਫਿਰ ਕਾਰਵਾਈ ਕਿਉਂ ਹੋਈ ਫਿਰ ਤੁਹਾਡੇ?
ਕਿਤੇ ਖੈਬੜੇ ਨਹੀਂ ਕਿਤੇ।
ਨਹੀਂ ਨਹੀਂ ਨਹੀਂ, ਉਹ ਤਾਂ ਯੂਨੀਅਨ ਨੇ ਧੱਕੇ ਨਾਲ ਕਰਾਈ ਹੈ।
ਹਾਂਜੀ।
ਇਹ ਧਮਕੀਆਂ ਦਿੰਦੇ ਆ, ਜਦੋਂ ਮੈਂ ਵੀ ਬੋਲਦਾ ਉਹ ਮੇਰੀ ਵੀਡੀਓ ਬਣਾ ਲੈਂਦੀ ਹੈ।
ਅਗਲੀ ਫਿਰ ਕਾਰਵਾਈ ਕੀ ਚੱਲ ਰਹੀ ਤੁਹਾਡੀ ਉਹਨਾਂ ਦੇ ਕੇਸ ਨੂੰ ਲੈ ਕੇ?
ਮੇਰੀ ਮੰਗ ਆਹੀ ਹੈ ਵੀ ਜੇ ਮੇਰੇ ਕੋਈ ਕੱਲ ਨੂੰ ਉਨੀ ਕੀ ਹੁੰਦੀ ਹੈ, ਕੋਈ ਮੈਨੂੰ ਮਾਰਦਾ ਹੈ, ਮੇਰਾ ਅਸਲਾ ਜਮਾ ਹੈ।
ਹੂੰ ਹੂੰ ਹੂੰ
ਇਹ ਸਾਡੇ ਇੱਕ ਦੋ ਮੁੰਡੇ ਸਾਡੇ ਪਿੰਡ ਦੇ ਆ ਤੇ ਦੋਦੇ ਸਾਰਾ ਪਰਿਵਾਰ, ਮੇਰੀ ਮੌਤ ਆ ਮੇਰੇ ਪਰਿਵਾਰ ਦਾ ਜ਼ਿੰਮੇਵਾਰ ਹੀ ਹੋਣਗੇ।
ਹੂੰ ਤੁਸੀਂ ਦੇਖ ਰਹੇ ਹੋ Lok insaf Tv ਤੇ ਮੈਂ ਹਾਂ ਸੁਨੀਲ ਜਿੰਦਲ। ਅਮਰਜੀਤ ਕੌਰ ਵੱਲੋਂ ਐਲੀਗੇਸ਼ਨ ਲਾਏ ਗਏ ਸੀਗੇ ਬਲਵੰਤ ਸਿੰਘ ਤੇ, ਤੇ ਬਲਵੰਤ ਸਿੰਘ ਜੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ। ਬਲਵੰਤ ਸਿੰਘ ਜੀ, ਤੁਹਾਡੀ ਨੂੰਹ ਵੱਲੋਂ ਕਾਫੀ ਐਪਲੀਕੇਸ਼ਨ ਜਿਹੜੇ ਐਲੀਗੇਸ਼ਨ ਲਾਏ ਗਏ ਆ, ਐਪਲੀਕੇਸ਼ਨਾਂ ਵੀ ਦਿੱਤੀਆਂ ਹੋਈਆਂ, ਕੀ ਮਾਮਲਾ ਜੀ ਤੁਹਾਡਾ?
ਅੱਛਾ ਜੀ। ਇਹ ਜੀ ਜਦੋਂ ਦੀ ਆਈ ਹੈ ਇਹ, ਇਹ ਪਹਿਲਾਂ ਵਿਆਹੀ ਸੀਗੀ ਅਬਲੂ ਕੋਟਲੀ ਇਹ, ਉੱਥੋਂ ਮੁੜ ਕੇ ਇਹਦੇ ਮੁੰਡਾ ਜੀ ਦੀ ਮੌਤ ਹੋ ਗਈ ਉਹਦੀ।
ਜੀ ਜੀ। ਹੂੰ ਹੂੰ
ਉਹ ਤੋਂ ਬਾਅਦ 'ਚ ਫਿਰ ਸਾਡੇ ਮੁੰਡੇ ਦੀ ਘਰੋਂ ਸੀਗੀ, ਪਹਿਲਾਂ ਵਿਆਹ ਚਹਿਲ ਕੜੀ ਇਹ, ਤੇ ਚਹਿਲ ਕੜੀ ਵਿਆਹ ਤੇ ਉਹ ਵਿਚਾਰੀ ਨਾਲ ਰਹੀ
ਜੀ।
ਚੌਵੀ ਪੱਚੀ ਸਾਲ ਉਹਦੀ ਮੌਤ ਹੋ ਗਈ।
ਜੀ। ਹੂੰ।
ਉਹਦੀ ਮੌਤ ਹੋ ਗਈ, ਉਹਦੇ ਬਾਅਦ ਚ ਫਿਰ ਇਹਨੇ ਵਿਆਹ ਇਹਦੇ ਨਾਲ ਇਹਦੇ ਨਾਲ ਕਰਾ ਲਿਆ।
ਜੀ।
ਇਹ ਜਿਉਂਦੀ ਆਈ ਆ ਨਾ ਤੇ ਉਹਦੇ ਮੈਂ ਹੁਣ ਤੰਗ ਹੀ ਕਰੀ ਜਾਂਦੀ, ਤੰਗ ਹੀ ਕਰੀ ਜਾਂਦੀ ਹੈ। ਕਦੇ ਕੋਹ ਦੇ ਦਿਓ, ਕਦੇ ਕੋਹ ਕਰੋ, ਕਿਤੇ ਆਂਦੀ ਜ਼ਮੀਨ ਦੇ ਦਿਓ, ਮੇਰੇ ਨਾਂ ਕਰਾ ਦਿਓ।
ਹੂੰ। ਹੂੰ। ਹੂੰ।
ਤੇ ਪਹਿਲਾਂ ਮੇਰਾ ਪੁੱਤ ਸੀਗਾ ਤੇ ਪੁੱਤ ਨੂੰ ਪਤਾ ਨਹੀਂ ਗਲਤ ਫਲਤ ਚੀਜ਼ਾਂ ਵਿੱਚ ਪਾ ਪਾ ਕੇ ਤੇ ਇਹਨੇ ਮੌਤ ਕਰਤੀ ਉਹਦੀ।
ਹੂੰ। ਅੱਛਾ ਜੀ।
ਹਾਂਜੀ, ਤੇ ਹੁਣ ਉਹਦੇ ਬਾਅਦ ਚ ਸਾਨੂੰ ਕਿਤੇ ਆਖਦੀ ਆਹ ਪੈਲੀ ਮੇਰੇ ਨਾਂ ਕਰਾਓ, ਕਿਤੇ ਆਖ ਦਿੰਦੀ ਮੈਨੂੰ ਤੇ ਜਾਂ ਆਹ ਚੀਜ਼ ਦੇ ਦਿਓ।
ਹੂੰ। ਹੂੰ।
ਜੋ ਸਾਡੇ ਘਰੇ ਟਰੈਕ ਸੀਗਾ, ਅੱਡੋ ਅੱਡੀ ਸੀਗੇ, ਟਰੈਕ ਸੀ ਮੁੰਡੇ ਦੇ ਨਾਂ, ਉਹ ਵੀ ਇਹਨੇ ਵੇਚ ਲਿਆ।
ਹੂੰ। ਹੂੰ।
ਜੀਪ ਸੀ ਸਾਡੀ ਸਾਂਝੀ, ਉਹ ਵੀ ਵੇਚ ਲਈ। ਮੇਰੇ ਨਾਲ ਗੱਡੀ ਸੀਗੀ ਸਵਿਫਟ, ਮੇਰੇ ਕੋਲ ਜਾਣੀ ਸੀ ਮੁੰਡੇ ਦੇ ਨਾਂ ਤੇ, ਝੂਠ ਮਾਰਨ ਦਾ ਕੀ ਫਾਇਦਾ ਹੈ?
ਹੂੰ। ਹੂੰ। ਹੂੰ।
ਉਹ ਵੀ ਨੱਪ ਗਈ।
ਹੂੰ।
ਮੋਟਰਸਾਈਕਲ ਮੈਨੂੰ ਦਿੱਤਾ ਮੁੰਡੇ ਨੇ ਮੇਰੇ ਨੇ, ਉਹ ਵੀ ਨੱਪ ਗਈ।
ਹੂੰ।
ਇਹ ਕਣਕ ਦੀ ਸੀਗੀ ਮੇਰੇ ਕੋਲ ਪੈਸੇ ਦੀ ਜਾ ਸਾਂਝੀ ਵੇਚੀ, ਉਹ ਵੀ ਕੱਢੀ ਲੈ ਗਈ ਇਹ।
ਹੂੰ। ਹੂੰ। ਅੱਛਾ ਜੀ।
ਉਹਦੇ ਬਾਅਦ ਚ ਹੁਣ ਸਾਡਾ ਜਾਂ ਅਸੀਂ ਅੱਡੋ ਅੱਡੀ ਬੈਠੇ ਹਾਂ ਹੁਣ, ਤੇ ਮੇਰੇ ਘਰੇ ਰੂੜੀ ਲਾਉਣ ਲੱਗ ਪਈ ਇਹ ਵੀ ਤੰਗ ਵਿੱਚੋਂ ਨਿਕਲ ਜਾਓ ਤੁਸੀਂ, ਸਾਨੂੰ ਤੰਗ ਤੰਗ ਕਰੀ ਜਾਂਦੀ ਸੀ।
ਹੂੰ। ਹੂੰ। ਹੂੰ।
ਜਦੋਂ ਮੇਰਾ ਪੁੱਤ ਮਰਿਆ ਤੇ ਬੁਰਾ ਹਾਲ ਆ ਸਾਡਾ ਤਾਂ ਹੁਣ ਦਾ।
ਹੂੰ। ਉਹ ਤੁਹਾਡੇ ਤੇ ਐਲੀਗੇਸ਼ਨ ਲਾਉਂਦੀ ਪਈ ਹੈ, ਕਹਿੰਦੇ ਸਹੁਰਾ ਮੈਨੂੰ ਛੇੜਛਾੜ ਕਰਦਾ ਹੈ ਤੇ ਛੇੜਛਾੜ ਕਰਦਾ ਹੈ, ਉਹ ਮੈਨੂੰ ਕਹਿੰਦਾ ਵੀ ਮੇਰੇ ਨਾਲ ਗੱਲਬਾਤ ਕਰ, ਫਿਰ ਮੈਂ ਤੈਨੂੰ ਪੈਲੀ ਚੋਂ ਹਿੱਸਾ ਮਿਲੂਗਾ।
ਨਾ ਨਾ ਪਤਾ ਇਹਦਾ ਅੱਡੋ ਅੱਡਾ ਜਾਂ ਛੇੜ ਕੇ ਕਰੀ ਕੀ ਹੈ। ਨਾ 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 ਮੈਂ ਨਾ ਮੈਂ ਕੋਈ ਇਹ ਬੰਦਾ ਨਹੀਂ, ਮੈਨੂੰ ਕੀ ਲੋੜ ਆ ਪੁੱਤ, ਮੈਂ ਤਾਂ ਮਰਨ ਥਾਂ
ਜੀ। ਤੁਸੀਂ
ਗੁਰਮੀਤ ਸਿੰਘ ਜੀ।
ਆਹ
ਤੁਸੀਂ ਗੁਰਮੀਤ ਸਿੰਘ, ਤੁਹਾਡੇ ਤੇ ਐਲੀਗੇਸ਼ਨ ਲਾਉਂਦਾ ਕਿ ਤੁਸੀਂ ਪਿਸਤੌਲ ਦਿਖਾਇਆ ਜਾਂ ਇਸ ਤਰ੍ਹਾਂ ਦਾ, ਕੀ ਗੱਲਬਾਤ ਹੈ ਜੀ ਉਹ?
ਹਾਂਜੀ ਹਾਂਜੀ। ਨਹੀਂ ਜੀ, ਮੈਂ ਕੋਈ ਪਿਸਤੌਲ ਨਹੀਂ ਵਿਖਾਇਆ, ਨਾ ਮੈਨੂੰ ਕੋਈ ਪਿਸਤੌਲ ਪਾਉਣ ਦੀ ਲੋੜ ਹੈ।
ਜੀ ਜੀ।
ਆਹ
ਇਹ ਸਾਡੇ ਘਰੇ ਜਿਉਂ ਆਈ ਹੈ, ਇਹ ਜੇ ਕਿਤੇ ਮੈਂ ਆਪਦੇ ਕੰਮ ਫਿਰਦਾ ਕਿਤੇ, ਮੰਨ ਲਓ ਮੈਨੂੰ ਤਾਂ ਪਤਾ ਹੀ ਨਹੀਂ ਸਾਡੇ ਨਾਲ ਗੁੱਸੇ ਹੈ।
ਜੀ ਜੀ। ਜੀ ਜੀ।
ਇਹ ਪਹਿਲਾਂ ਦੇ ਪੁਰਾਣੀਆਂ ਮੇਰੀਆਂ ਵੀਡੀਓ ਵੂਡੀਓ ਕੱਢ ਕੱਢ ਕੇ ਐਵੇਂ ਨਜਾਇਜ਼ ਬਣਾ ਰਹੀ ਹੈ।
ਜੀ ਜੀ। ਹੂੰ। ਜੀ ਜੀ।
ਸਹੀ ਕਹਾਣੀ ਤਾਂ ਇਹ ਹੈ ਜੀ, ਮੇਰੇ ਸਾਡੇ ਭਰਾ ਨੇ ਉਹਦੀ ਡੈਥ ਹੋ ਗਈ ਉਹਦੇ ਘਰ ਵਾਲੀ ਦੀ, ਤੇ ਜੋ ਉਹਦੇ ਘਰ ਵਾਲੀ ਦੀ ਡੈਥ ਹੋ ਗਈ, ਇਹ ਉਹਨੇ ਆਪਦੀ ਕੁਛ ਮਰਜ਼ੀ ਨਾਲ ਵਿਆਹ ਕਰਾ ਲਿਆ।
ਜੀ ਜੀ ਜੀ। ਹੂੰ ਹੂੰ।
ਇੱਕ ਮਹੀਨੇ ਬਾਅਦ ਹੀ ਕਰਾ ਲਿਆ, ਸਾਡੇ ਆਖੇ ਨਹੀਂ ਲੱਗਾ ਉਹ।
ਜੀ ਜੀ। ਅੱਛਾ ਅੱਛਾ ਜੀ।
ਇਹਨੇ ਆਪ ਹੀ ਆ ਕੇ ਨੰਬਰ ਨੰਬਰ ਇਹਨੇ ਗੱਲਬਾਤ ਕੀਤੀ, ਜਾਗਰ ਵੀਰਾ ਮਾੜਾ ਮੋਟ ਗਏ, ਘੰਟਾ ਗਏ ਆ।
ਜੀ ਜੀ।
ਇਹ ਅੱਡੋ ਅੱਡ ਅਸੀਂ ਰਹਿੰਦੇ ਹਾਂ, ਅਠਾਨਵੇਂ ਦੇ ਅੱਡੋ ਅੱਡ ਹੈ।
ਜੀ ਜੀ।
ਉਹਦੇ ਮੇਰੇ ਭਰਾ ਦੇ ਸਾਧਨ ਆਪਦੇ ਸੀਗੇ, ਜਿਹੜੇ ਟਰੈਕ ਟੂਟ ਸਾਡੇ ਬਜ਼ੁਰਗਾਂ ਦੇ ਕੱਢਿਆ, ਨਾ ਮੈਂ ਹਿੱਸਾ ਲਿਆ ਇਹਨਾਂ ਚੋਂ, ਨਾ ਨਛੱਤਰ ਨੇ ਲਿਆ।
ਜੀ ਜੀ। ਹੂੰ।
ਨਛੱਤਰ ਨਾਲ ਬਜ਼ੁਰਗ ਸੱਗ ਸੀਗੇ।
ਹੂੰ। ਹੂੰ। ਹੂੰ।
ਮੁੜ ਕੇ ਸਾਡੇ ਭਰਾ ਦੇ ਉੱਥੇ ਚਲੋ ਕੁੜੀ ਚਲੋ ਪਹਿਲਾਂ ਵਿਆਹ ਸੀਗਾ, ਸਤਾਨਵੇਂ 'ਚ ਵਿਆਹ ਸੀਗਾ, ਉਹਦੇ ਘਰ ਦੀ ਉੱਨੀ 'ਚ ਡੈਥ ਹੋ ਗਈ।
ਹੂੰ।
ਜਦੋਂ ਡੈਥ ਹੋ ਗਈ ਮਹੀਨਾ ਕੁ ਬਾਅਦ ਇਹਦੇ ਨਾਲ ਉਹਨੇ ਵਿਆਹ ਕਰਾ ਲਿਆ।
ਹੂੰ। ਹੂੰ। ਹੂੰ।
ਰੱਬ ਜਾਣੇ ਵਿਆਹ ਕਰਾਇਆ ਕਿਵੇਂ ਕਿਵੇਂ ਨਹੀਂ। ਇਹ ਪਿੱਛੇ ਵਿਆਹੀ ਸੀਗੀ ਅਬਲੂ ਕੋਟਲੀ, ਉੱਥੇ ਇਹ ਗਿਆਰਾਂ ਮਹੀਨੇ ਰਹੀ ਹੈ।
ਹਾਂਜੀ। ਜੀ ਜੀ। ਹੂੰ।
ਗਿਆਰਾਂ ਮਹੀਨੇ ਰਹੀ ਹੈ, ਉੱਥੇ ਮੁੰਡਾ ਦਵਾਈ ਪੀ ਕੇ ਮਰ ਗਿਆ।
ਹੂੰ।
ਉੱਥੇ ਹਿੱਸਾ ਹੁੱਸਾ ਲਿਆ, ਉਹ ਰੱਬ ਜਾਣੇ ਕਿਵੇਂ ਆ, ਉਹ ਇਹਨੇ ਲਿਆ, ਇਹਨੂੰ ਪਤਾ ਹੈ। ਇਹ ਮੁੜ ਕੇ ਸਾਡੇ ਘਰੇ ਜਦੋਂ ਆ ਗਈ ਹੈ, ਇਹ ਤੇਈ 'ਚ ਵੀਡੀਓ ਬਣਾਉਂਦੀ ਬਜ਼ੁਰਗਾਂ ਦੀ, ਉਹ ਪਤਾ ਨਹੀਂ ਰੱਬ ਜਾਣੇ ਸੱਚੀ ਹੈ ਕਿ ਗਲਤ ਹੈ।
ਹੂੰ। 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 ਹੂੰ।
ਉਹ ਤੀਹ ਤੇਈ 'ਚ ਵੀਡੀਓ ਬਣਾ ਕੇ ਇਹ ਤੇ ਸਾਡੇ ਬਜ਼ੁਰਗ ਨੂੰ ਤੰਗ ਪਰੇਸ਼ਾਨ ਕਰਦੀ ਹੈ।
ਹੂੰ।
ਸਾਡਾ ਬਜ਼ੁਰਗ ਉੱਥੇ ਵੀ ਇਹਨਾਂ ਦੀ ਵਾਹੀ ਇਕੱਠੀ ਹੈ ਮੇਰੇ ਭਰਾ ਦੀ, ਤੇ ਮੈਂ ਤਾਂ ਅੱਡੋ ਅੱਡ ਅਠਾਨਵੇਂ ਦਾ। ਇਹ ਇਕੱਠੀ ਇਹਨੂੰ ਤੰਗ ਪਰੇਸ਼ਾਨ ਕਰਦੀ ਹੈ, ਇਹਨੂੰ ਡਰਾਉਂਦੀ ਹੈ, ਧਮਕਾਉਂਦੀ ਹੈ।
ਹੂੰ। ਹੂੰ। ਹੂੰ।
ਫਿਰ ਜੋ ਭੈੜੀ ਬਜ਼ੁਰਗਾਂ ਨਾਲ ਸੀਗੀ, ਉਹ ਬਜ਼ੁਰਗ ਡਰਦੇ ਮੇਰੇ ਭਰਾ ਨਾਲ ਜ਼ਮੀਨ ਕਰਾ ਦਿੰਦੇ ਤੇ ਮੈਨੂੰ ਇਹਨੇ ਜ਼ਮੀਨ ਕਰਾਉਣੀ।
ਹੂੰ।
ਮੈਂ ਕਿਹਾ ਵੀ ਮੈਂ ਨਹੀਂ ਜ਼ਮੀਨ ਕਰਾਉਣੀ, ਜਿਹਨੂੰ ਮਰਜ਼ੀ ਕਰਾ ਦੇ ਭਰਾਵੋ, ਤੁਹਾਡਾ ਐਡੀ ਛੇਤੀ ਕੀ ਆਉਂਦਾ ਹੱਕ ਥੋੜ੍ਹੀ ਜ਼ਮੀਨ ਕਰਾਉਂਦੇ।
ਹੂੰ। ਜੀ ਜੀ।
ਪੱਚੀ ਸਾਲ ਪਹਿਲਾਂ ਰਹੀਆਂ ਤੁਹਾਡੀਆਂ ਨੂੰਹਾਂ, ਉਹਨਾਂ ਤੇ ਕਿਹੜੇ ਜਿਹਾ ਕੰਮ ਨਹੀਂ ਕੀਤਾ,
ਹੂੰ।
ਨਾ ਨਹੀਂ
ਹੂੰ।
ਇਹ ਕੱਲ੍ਹ ਆ ਕੇ ਤੁਸੀਂ ਪੈਲੀਆਂ ਕਰੀ ਜਾਂਦੀ ਹੈ। ਇਹਨੇ ਵੀਡੀਓ ਤੇ ਡਰਾ ਕੇ ਮੇਰੇ ਬਜ਼ੁਰਗ ਤੋਂ ਇਹਨਾਂ ਨੇ ਪੈਲੀ ਨਾ ਕਰਾਈ।
ਹੂੰ।
ਮੁੜ ਕੇ ਮੇਰੇ ਭਰਾ ਵੀ ਚਲੋ ਬਾਈ ਵੀ ਇਕੱਠੀ ਸੀ ਨਹੀਂ ਚੱਲੀ ਗਿਆ ਕੰਮ, ਐ ਤਾਂ ਅੱਡੋ ਅੱਡ ਹੈ।
ਹੂੰ।
ਫਿਰ ਇਹਨੇ ਉਹ ਗੇਮ ਪਾ ਕੇ ਤੇ ਮੁੜ ਕੇ ਪਿੱਛੋਂ ਜਦੋਂ ਪਿੱਛੋਂ ਪੈਲੀ ਪੂਰੀ ਵੇਚ ਲਈ ਇਹਨੇ, ਉਹ ਪਿੱਛੋਂ ਮੁੰਡਾ ਆਇਆ ਮੇਰੇ ਭਰਾ ਦੇ, ਕੋਈ ਮੁੰਡਾ ਬੱਚਾ ਨਹੀਂਗਾ ਉਹਦੇ ਆਪ ਦੇ ਘਰ ਦਾ ਸਾਡਾ ਬੱਚਾ ਕੋਈ ਨਹੀਂਗਾ। ਇਹ ਬੱਚਾ ਮਨਦੀਪ ਦਾ ਜਿਹੜਾ, ਇਹਨੇ ਮੁੜ ਕੇ ਰੱਬ ਜਾਣੇ ਉਹ ਕਿਵੇਂ ਉਹਦਾ ਕੋਈ ਕਾਗਜ਼ ਪੱਤਰ ਬਣਾਇਆ ਨਹੀਂ ਬਣਾਇਆ। ਉਹ ਕਾਗਜ਼ ਪੱਤਰ ਬਣਾ ਕੇ ਢਾਈਆਂ ਮਹੀਨਿਆਂ ਬਾਅਦ, ਕਾਗਜ਼ ਤੁਹਾਨੂੰ ਤਰੀਕ ਦੇ ਦੂੰਗਾ, ਢਾਈਆਂ ਮਹੀਨਿਆਂ ਬਾਅਦ ਮੇਰਾ ਭਰਾ ਕਣਕ ਬੀਜੀ ਜਾਂਦਾ ਸੀਗਾ। ਸਾਡੇ ਭਾਣਜੇ ਦਾ ਵਿਆਹ ਸੀ ਪੰਜ ਕਰਾਈ ਅਸੀਂ, ਤੇ ਇਹਨੇ ਢਾਈਆਂ ਮਹੀਨੇ ਕਣਕ ਬੀਜੀ ਜਾਂਦੇ ਨੂੰ ਪਤਾ ਨਹੀਂ ਉਹਦੇ ਕਿੱਥੋਂ ਦਰਦ ਉੱਠਿਆ, ਉਹ ਘਰੇ ਆ ਗਿਆ। ਘਰੇ ਆ ਕੇ ਤੇ ਅਸੀਂ ਇਹ ਆਪ ਹੀ ਲੈ ਗਏ ਕਸਟ ਹਸਪਤਾਲ 'ਚ, ਅਹ ਨਹੀਂ ਫਰੀਦਕੋਟ, ਸੌਰੀ ਫਰੀਦਕੋਟ ਹਸਪਤਾਲ 'ਚ ਹਰਜਿੰਦਰ ਦੇ।
ਹੂੰ ਤੁਹਾਨੂੰ ਨਹੀਂ ਦੱਸਿਆ?
ਹਾਂ, ਸਾਨੂੰ ਨਹੀਂ ਦੱਸਿਆ। ਨਾਲ ਸਾਡਾ ਭਤੀਜਾ ਹੈ ਪਰਮਜੀਤ ਪੰਮਾ,
ਹੂੰ
ਸਾਰੀ ਕੋਲ ਆਏ ਉਹਨਾਂ
ਇਹ ਉਹ- ਉਹਨਾਂ ਦੀ ਰਾਏ ਇੱਕੋ ਹੀ ਸੀਗੀ। ਇਹ ਇਹ ਚੱਲ ਜਾਂਦੇ ਆਉਂਦੇ ਆ, ਆਉਂਦੇ ਜਾਂਦੇ ਆ।
ਹੂੰ
ਇਹਨਾਂ ਦੀ ਇਹਨਾਂ ਨੇ ਚੱਕਿਆ ਹਰਜਿੰਦਰ ਹਸਪਤਾਲ ਡਾਕਟਰ ਉੱਥੇ। ਉੱਥੇ ਜਦੋਂ ਮੈਂ ਅਸੀਂ ਤੜਕੇ ਸਾਨੂੰ ਪਤਾ ਲੱਗਿਆ ਅਸੀਂ ਤੜਕੇ ਗਏ ਆ, ਡਾਕਟਰਾਂ ਦਾ ਯਾਰ ਇਹਦਾ ਕੋਈ ਹੈ ਨਹੀਂਗਾ। ਮੈਂ ਕਿਹਾ ਜੀ ਅਸੀਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਾ। ਮੁੜ ਕੇ ਅਸੀਂ ਕਸਟਾ ਹਸਪਤਾਲ ਦਾਖਲ ਕਰਾਉਂਦੇ ਆ, ਅਸੀਂ ਉੱਥੋਂ ਭੇਜਦੇ ਆ, ਧੁੰਦ ਬਾਹਲੀ ਆ, ਇਹਦੇ ਭਰਾ ਨੂੰ ਤੇ ਕ੍ਰਿਸਤਰ ਨੂੰ ਹੋਰ ਭੇਜਦੇ ਆ, ਇਹ ਉੱਥੋਂ ਹੋਰ ਹਸਪਤਾਲ ਚ ਲੈ ਜਾਂਦੇ ਆ, ਤਿੰਨ ਚਾਰ ਘੰਟੇ ਖਰਾਬ ਕਰਦੇ ਆ। ਮੁੜ ਕੇ ਕਸਟਾ ਹਸਪਤਾਲ ਲੈ ਕੇ ਜਾਂਦੇ ਆ, ਫਿਰ ਉੱਥੇ ਤਿੰਨ ਚਾਰ ਪੰਜ ਦਿਨ ਦਾਖਲ ਰਹਿੰਦਾ। ਉਹ ਦਾਖਲ ਰਹਿੰਦਾ ਸੀ। ਸਾਡੇ ਵਿਆਹ ਭਾਣਜੇ ਦਾ ਹੀ ਵਿਆਹ ਚ ਰੋਜਿਆਂ ਨੇ ਹੀ ਯਕੀਨ ਕਰਦੇ ਆ। ਫਿਰ ਜਿੱਦੇ ਮੇਰੇ ਭਰਾ ਦੀ ਡੈਥ ਹੁੰਦੀ ਹੈ ਅੱਠ ਵਜੇ, ਉਹਦੇ ਬਜ਼ੁਰਗਾਂ ਨੂੰ ਪਤਾ ਨਹੀਂ ਕਿਵੇਂ ਡਰਾਇਆ ਕਿਵੇਂ ਧਮਕਾਇਆ।
ਪਤਾ ਨਹੀਂ ਉਹਦਾ ਕੀ ਕੀਤਾ ਇਹਨਾਂ ਨੇ।
ਮੈਂ ਮੈਂ ਗੱਡੀ ਗੱਡੀ ਖੜਾ ਘਰੇ, ਮੈਂ ਚੱਲ ਬਜ਼ੁਰਗਾਂ ਨੂੰ ਛੱਤਰਾ ਦੇ ਭਰਾ ਕੋਲੇ ਜਾਣਾ। ਮੈਂ ਦੋ ਵਾਰੀ ਪਹਿਲਾਂ ਵੀ ਜਾ ਕੇ ਆਇਆ, ਦਾਖਲ ਕਰਾ ਕੇ ਆਇਆ, ਤੇ ਸਾਡੇ ਪਿੰਡੋਂ ਵੀ ਮੁੰਡਾ ਚਾਚੇ ਦਾ ਤੇ ਇਹਦਾ ਪਰਿਵਾਰ ਸੀ ਨਾਲ, ਇੱਕ ਦੋ ਜਣ ਗਏ ਅਸੀਂ ਤੇ ਇਹ ਗੱਡੀ ਦੇ ਨਾਲ ਗਏ ਆ। ਮੁੜ ਕੇ ਉੱਥੇ ਜਾ ਕੇ ਇਹ ਜਿੱਦੇ ਮੈਂ ਇਹਨਾਂ ਨੂੰ ਗੇਮ ਦਾ ਪਤਾ, ਰੱਬ ਨੂੰ ਪਤਾ ਹੋਊਗਾ, ਇਹ ਮੈਂ ਗੱਡੀ ਗੱਡੀ ਖੜਾ ਹੈ ਤੇ ਬਜ਼ੁਰਗ ਨੂੰ ਪਤਾ ਨਹੀਂ ਕੀ ਕਿਹਾ ਕੀ ਨਹੀਂ। ਮੈਂ ਦੀ ਮਾਂ ਨੂੰ ਕਿਹਾ, ਮਾਂ ਮੈਂ ਕਿਹਾ ਚਾਚਾ ਬਾਪੂ ਕਿੱਥੇ ਆ? ਅੱਛਾ ਉਹਦਾ ਜਵਾਂਤਰਾ ਬੱਸ ਤੇ ਜਾ ਵੜਿਆ, ਬੱਸ ਤੇ ਜਾ ਵੜਿਆ।
ਹੂੰ
ਉਸ ਦਿਨ ਸ਼ਾਮ ਨੂੰ ਡੈਥ ਹੁੰਦੀ, ਸਾਡੇ ਪਰਿਵਾਰ ਨੂੰ ਦੱਸਦਾ ਨਹੀਂ ਕੋਈ ਵੀ ਡੈਥ ਹੋ ਗਈ ਹੈ। ਮੈਂ ਤੜਕੇ ਰੌਲਾ ਰੌਲਾ ਪਾਉਣਾ, ਮੇਰੇ ਭਰਾ ਦਾ ਪੋਸਟਮਾਰਟਮ ਕਰਾਉਣਾ ਹੈ, ਤੇ ਬਜ਼ੁਰਗਾਂ ਦਾ ਯਾਰ ਕਿਉਂ ਮਿੱਟੀ ਰੋਲੀ ਜਾਂਦਾ। ਇਹਨੇ ਵੀਡੀਓ ਨੇ ਬਜ਼ੁਰਗ ਨੂੰ ਡਰਾਇਆ, ਇਹਦਾ ਭਰਾ ਉੱਥੋਂ ਸਾਈਨ ਕਰਕੇ ਮੇਰੇ ਭਰਾ ਨੂੰ ਚੱਕ ਲਿਆ। ਇਹਨਾਂ ਨੇ ਛੇਤੀ ਛੇਤੀ ਮੇਰੇ ਭਰਾ ਦਾ ਸ਼ਿਕਾਰ ਕਰਤਾ।
ਅੱਛਾ ਜੀ।
ਹਾਂਜੀ, ਇਹ ਜ਼ਮੀਨ ਬਾਰੇ ਸਾਰਾ ਕੁਝ ਕੀਤਾ ਜੀ।
ਜ਼ਮੀਨ ਬਾਰੇ?
ਹਾਂ, ਜ਼ਮੀਨ ਬਾਰੇ ਕੀਤਾ ਜੀ। ਇਹਦੀ ਸਾਰੀ ਪਿੱਛੋਂ ਇਨਕੁਆਇਰੀ ਕੀਤੀ ਜਾਵੇ, ਸਾਡੇ ਹੱਥ ਬੰਨ੍ਹ ਕੇ ਬੇਨਤੀ ਹੈ। ਤਾਂ ਪਿੱਛੋਂ ਅਬਲੂ ਕੋਟ ਲਈ ਬੇਨਤੀ ਹੈ, ਇੱਥੋਂ ਹੀ ਬੇਨਤੀ ਹੈ। ਹਾਂਜੀ।
ਇੱਕ ਐਲੀਗੇਸ਼ਨ ਜਿਹੜੇ ਲ- ਫਿਰ ਲਾਉਣ ਦਾ ਮਤਲਬ ਫਿਰ ਕੀ ਹੋਇਆ ਵੀ ਤੁਹਾਡੇ ਤੇ ਜਿਹੜੇ ਐਲੀਗੇਸ਼ਨ ਲੱਗਦੇ ਤੁਹਾਡੇ ਦੇ ਵੀ ਛੇੜਛਾੜ ਕਰਦੇ ਤੁਸੀਂ?
ਜ਼ਮੀਨ ਜ਼ਮੀਨ ਦਾ।
ਨਹੀਂ ਜੀ, ਜ਼ਮੀਨ ਮੇਰਾ ਜ਼ਮੀਨ ਦੇ ਨਾ ਕਰਾ।
ਤਾਂ ਜ਼ਮੀਨ ਕਰਕੇ ਹੀ ਅੱਛਾ ਜੀ।
ਤੇ ਨਹੀਂ ਮੈਂ ਐਂ ਐਂ ਕਰੂੰਗੀ, ਮੈਂ ਤੇਰੀ ਵੀਡੀਓ ਵਿਖਾਉਂਗੀ, ਮੈਂ ਤੈਨੂੰ ਐਂ ਡਾਉਂਗੀ, ਹਾਂ ਮੈਂ ਤੈਨੂੰ ਖਰਾਬ ਕਰੂੰਗੀ।
ਅੱਛਾ ਜੀ। ਹੂੰ ਹੂੰ ਹੂੰ।
ਤੇ ਇਹਦਾ ਭਰਾ ਵੀ ਨਾਲ ਆ ਗਿਆ, ਮੈਂ ਆਰਡਰ ਦਾ ਦੂਜੇ ਕਰਿਓ ਨਾ।
ਪਰ ਉਹ ਕਹਿੰਦੇ ਸਾਡੇ ਕੋਲ ਵੀਡੀਓ ਹੈ, ਜਦੋਂ ਛੇੜਛਾੜ ਕਰਦੇ ਪਏ ਸਾਡੇ ਕੋਲ ਵੀਡੀਓ ਸੀ।
ਉਹਦਾ ਬਹੁਤ ਬਣਾਈ ਬੁਣੀ ਬੈਠੀ ਤੇ ਬਹੁਤ ਬਣਾ ਲਈ।
ਅੱਛਾ, ਅੱਛਾ ਜੀ।
ਬਹੁਤ ਬਣਾ ਲਈ।
ਉਹ ਜਿਹੜੀ ਵੀਡੀਓ ਸੀਗੀ, ਉਹ ਜਿਹੜੀ ਕੋਈ ਕਾਰਵਾਈ ਬਣਦੀ ਸੀਗੀ, ਉਹ ਸਾਡੇ ਤੇ ਕਾਰਵਾਈ
ਹਾਂਜੀ।
ਉਹ ਕਰਾ
ਅੱਛਾ ਜੀ।
ਹਾਂਜੀ, ਬਜ਼ੁਰਗਾਂ ਦੀ ਜ਼ਮਾਨਤ ਹੋ ਗਈ ਹੈ।
ਹੂੰ।
ਉਹ ਜਿਹੜੇ ਐਲੀਗੇਸ਼ਨ ਲੱਗੇ ਸੀਗੇ ਉਹਦੇ ਹਿਸਾਬ ਨਾਲ ਜੋ ਕਾਰਵਾਈ ਬਣਦੀ ਸਾਡੇ ਤੇ।
ਤੁਸੀਂ ਵੀ ਕਹਿੰਦੇ ਕਹਿੰਦੇ ਪਿਸਤੌਲ ਦਿਖਾਉਂਦੇ ਸੀ?
ਨਹੀਂ ਜੀ ਨਹੀਂ, ਮੈਂ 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 ਵਿਖਾਉਣਾ ਕਿੱਥੇ ਜੀ, ਮੈਨੂੰ ਕਿਹੜਾ ਪਿਸਤੌਲ ਬੰਦੀ ਤਾਂ ਕਰੇ।
ਫਿਰ ਕਾਰਵਾਈ ਕਿਉਂ ਹੋਈ?
ਕਿਤੇ ਖਈ ਬੜੇ
ਨਹੀਂ ਨਹੀਂ ਨਹੀਂ, ਉਹ ਤਾਂ ਯੂਨੀਅਨ ਨੇ ਧੱਕੇ ਨਾਲ ਕਰਾਈ ਹੈ।
ਅੱਛਾ ਜੀ।
ਮੈਂ ਮੇਰੇ ਤਾਂ ਇਹ ਦਰਖਾਸਤਾਂ ਦੇ ਆਉਂਦੀ, ਮੈਂ ਤਾਂ ਇਹ ਦਰਖਾਸਤ ਨਹੀਂ ਦਿੱਤੀ ਇੱਥੇ।
ਅੱਛਾ ਜੀ।
ਹੁਣ ਪਿਸਤੌਲ ਮੰਨ ਲਓ ਵੀ ਮੇਰੇ ਮੇਰਾ ਲਾਇਸੈਂਸ ਦੇ ਅਸਲਾ ਮੇਰੇ ਕੋਲੇ, ਇਹ ਇਹ ਧਮਕੀਆਂ ਦਿੰਦੇ ਆ।
ਹੂੰ ਹੂੰ।
ਜਦੋਂ ਮੈਂ ਵੀ ਬੋਲਦਾ ਉਹ ਮੇਰੀ ਵੀਡੀਓ ਬਣਾ ਲੈਂਦੀ ਹੈ। ਇਹਦਾ ਭਰਾ ਇੱਥੇ ਰਹਿ ਕੇ ਮੈਨੂੰ ਗਾਲਾਂ ਧੀਆਂ ਭੈਣਾਂ ਦੇ ਕੱਢਦੇ ਆ, ਉਦੋਂ ਬ- ਬ- ਮੈਂ ਵੀਡੀਓ ਨਹੀਂ ਬਣਾਉਂਦੇ। ਮੁੜ ਕੇ ਮੇਰੇ ਤਖਤਿਆਂ ਤੇ ਚੜੇ ਇੱਕ ਦਿਨ ਇਹ ਫਿਰ ਮੈਂ ਮੈਂ ਉੱਤੇ ਬੋਲਿਆ, ਮੈਂ ਕਿਹਾ ਯਾਰ ਮੈਂ ਪੈਂਡਾ ਮਾਰਿਆ ਸੀ ਇਹਨਾਂ ਦੇ, ਮੈਂ ਤਾਂ ਬੋਲਿਆ ਹੀ ਆ, ਮੈਂ ਘਰੇ ਕੀ ਕਰਾਂ, ਇਹ ਤਾਂ ਤਖਤ ਤੇ ਚੜ੍ਹ ਚੜਾਉਂਦੇ ਆ।
ਤੁਹਾਡੀ ਕੀ ਮੰਗ ਆ ਹੁਣ?
ਮੇਰੀ ਮੰਗ ਆਹੀ ਹੈ ਵੀ ਜੇ ਮੇਰੇ ਕੋਈ ਕੱਲ ਨੂੰ ਉਨੀ ਕੀ ਹੁੰਦੀ ਹੈ, ਕੋਈ ਮੈਨੂੰ ਮਾਰਦਾ ਹੈ, ਮੇਰਾ ਅਸਲਾ ਜਮਾ ਹੈ। ਇਹ ਸਾਡੇ ਇੱਕ ਦੋ ਮੁੰਡੇ ਸਾਡੇ ਪਿੰਡ ਦੇ ਆ ਤੇ ਦੋਦੇ ਸਾਰਾ ਪਰਿਵਾਰ, ਮੇਰੀ ਮੌਤ ਦਾ ਮੇਰੇ ਪਰਿਵਾਰ ਦਾ ਜ਼ਿੰਮੇਵਾਰ ਇਹ ਹੋਣਗੇ। ਜ਼ਮੀਨ ਦਾ ਚੱਕਰ ਹੈ ਸਾਡੇ ਤੇ ਚਾਰ ਪੰਜ ਦਰਖਾਸਤਾਂ ਸਾਰੀਆਂ ਝੂਠੀਆਂ ਆ।
ਜੀ।
ਕਿਸਾਨ ਜਥੇਬੰਦੀ ਨੇ ਰਲ ਕੇ ਪਤਾ ਨਹੀਂ ਰੱਬ ਜਾਣੇ ਕਿਉਂ ਇਹ ਸਾਡੇ ਜ਼ਮੀਨ ਸਾਡੇ ਕੋਲ ਉੱਨੀ ਕਿੱਲੇ ਆਈ।
ਕਿੰਨ- ਕਿੰਨੀ ਕੁ ਜ਼ਮੀਨ ਹੈ ਜੀ ਉਹ? ਅੱਛਾ ਜੀ।
ਅਸੀਂ ਆਪਦੇ ਭਰਾ ਨੂੰ ਸਾਢੇ ਛੇ ਕਿੱਲੇ ਵਾਹੁਣ ਤੇ ਦਿੱਤੀ ਹੈ, ਉਹ ਸਾਡੇ ਭਰਾ ਨਾਲ ਜ਼ਮੀਨ ਹੈਗੀ ਹੈ ਤੇ ਜਿਹੜੇ ਜਿੱਥੇ ਘਰੇ ਘਰੇ ਰਹਿ ਰਹੀ, ਉਹ ਸਾਡੇ ਬਜ਼ੁਰਗਾਂ ਦਾ ਘਰ ਹੈ। ਇਹ ਤਾਂ ਘਰੇ ਰਹਿਣ ਨੂੰ ਵੀ ਘਰੇ ਮੌਜ ਨਾਲ ਬੈਠੀ ਹੈ।
ਵੀ ਹੁਣ ਤੁਸੀਂ ਕਹਿੰਦੇ ਵੀ ਸਾਢੇ ਛੇ ਕਿੱਲੇ ਮੰਗਦੇ ਪਏ ਆ?
ਨਹੀਂ, ਉਹ ਤਾਂ ਰੱਬ ਜਾਣੇ, ਉਹ ਸਾਢੇ ਛੇ ਕਿੱਲੇ ਤਾਂ ਭਰਾ ਨੂੰ ਜਿੰਨੀ ਆਉਂਦੀ ਤਿੰਨ ਹਿੱਸਿਆਂ 'ਚ ਹੈ।
ਹਾਂਜੀ।
ਸਾਢੇ ਛੇ ਕਿੱਲੇ ਮੇਰੇ ਕੋਲੇ, ਸਾਢੇ ਛੇ ਕਿੱਲੇ ਬਜ਼ੁਰਗਾਂ ਕੋਲੇ ਸੀਗੇ। ਇਹ ਤਿੰਨ ਹਿੱਸੇ ਆਪਦੇ ਭਰਾ ਨੂੰ ਪੈਲੀ ਵੰਡੀ ਸੀਗੀ। ਜਿਹੜੇ ਮੇਰੇ ਭਰਾ ਦੇ ਸੰਦ ਹੈ, ਮੈਂ ਤਾਂ ਚੱਲ ਨਹੀਂ ਕਹਿਣਾ ਚਾਹੁੰਦਾ ਸੀਗਾ, ਉਹ ਜੋ ਦੋ ਗੱਡੀਆਂ ਸੀਗੀਆਂ, ਦੋ ਤਿੰਨ ਮੋਟਰਸਾਈਕਲ ਹੈ, ਦੋ ਟਰੈਕਟਰ ਸਾਡੇ ਘਰ ਦੇ। ਉਹ ਜੇ ਜਿਹੜਾ ਕੋਈ ਕੰਮ ਹੈ, ਮੇਰੇ ਮਾਂ ਪਿਓ ਦਾ ਹੱਕ ਬਣਦਾ ਹੈ, ਉਹਦਾ ਉਹਦਾ ਹੱਕ ਬਣਦਾ, ਜਿਹੜਾ ਇਹਦਾ ਹੱਕ ਬਣਦਾ ਉਹਦਾ ਅਦਾਲਤ ਰਾਹੀਂ ਲੈ ਲੇ। ਇਹ ਸਾਡਾ ਧੱਕੇ ਨਾਲ ਚੀਜ਼ ਲੈ ਕੇ ਜਾਂਦੀ ਹੈ। ਇਹ ਅਠਾਨਵੇਂ ਦੇ ਅੱਡੋ ਅੱਡ ਆ, ਇਹ ਤਾਂ ਗਾਂ ਮੇਰੀਆਂ ਕਪੈਨਾਂ ਵੀ ਕਹੀ ਜਾਂਦੀ ਅਠਾਨਵੇਂ ਦੇ ਹੀ ਅੱਡੋ ਅੱਡ ਹੈ, ਇਹ ਤਾਂ ਕਪੈਨਾਂ ਚੋਂ ਕਹੀ ਜਾਂਦੀ ਹਿੱਸਾ ਲੈਣਾ। ਫਿਰ ਇਹ ਸਾਰੀ ਇਨਕੁਆਇਰੀ ਹੋ ਜੇ ਦੀ ਮਗਰੋਂ ਜਿਹੜਾ ਪਿੱਛੋਂ ਕੀ ਹੋਇਆ, ਇੱਥੇ ਕੀ ਹੋਇਆ, ਸਾਡੇ ਬਾਰੇ ਕੀ ਹੋਇਆ। ਸਾਡੇ ਤੱਕ ਅੱਜ ਤੱਕ ਮਹਾਰਾਜ ਦੀ ਕਿਰਪਾ ਸੀਗੀ, ਸਾਡੇ ਤੱਕ ਕੋਈ ਦਰਖਾਸਤ ਨਹੀਂ ਸੀਗੀ, ਸਾਡੇ ਤਾਂ ਇਹਨੇ ਇੱਜ਼ਤ ਹੀ ਰੋਲਤੀ।
ਜਿਹੜਾ ਬਜ਼ੁਰਗਾਂ ਨੇ ਇਲਜ਼ਾਮ ਲਾਇਆ, ਉਹ ਵੀਡੀਓ ਦੇ ਆਧਾਰ ਤੇ ਬਜ਼ੁਰਗਾਂ ਦੇ ਪਰਚਾ ਹੋ ਗਿਆ, ਮਾਮਲਾ ਕੋਰਟ 'ਚ ਹੈ, ਬਜ਼ੁਰਗਾਂ ਦੀ ਜ਼ਮਾਨਤ ਹੋ ਗਈ ਹੈ। ਇੱਥੇ ਹੁਣ ਧਰਨਾ ਲਾਉਣ ਦਾ ਮਤਲਬ ਕੀ ਹੈ?
ਨਹੀਂ, ਵੀਡੀਓ ਆਧਾਰ ਤੇ ਜਿਹੜਾ ਪਰਚਾ ਹੋ ਰਿਹਾ, ਫਿਰ ਵੀਡੀਓ ਸਹੀ ਸੀ ਫਿਰ ਉਹ?
ਪਤਾ ਨਹੀਂ, ਉਹ ਹੁਣ ਕੋਰਟ ਨਿਰਪੱਖ ਕਰੂਗਾ, ਉਹਦੀ ਜਾਂਚ ਕੋਰਟ ਦੇ ਵਿੱਚ ਕੇਸ ਹੈ, ਕੋਰਟ ਨੇ ਜਾਂਚ ਕਰਨੀ ਹੈ, ਕੋਰਟ ਨੇ ਅਦਾਲਤ ਨੇ ਅਕਸਰ ਅਦਾਲਤਾਂ 'ਚ ਕੇਸ ਤਾਂ ਹੀ ਲੱਗਦੇ ਆ, ਉਹਦੀ ਜਾਂਚ ਹੋਵੇ, ਕੀ ਆ ਸੱਚਾਈ ਸਾਹਮਣੇ ਆਵੇ। ਉਹ ਅਦਾਲਤ ਦੇ ਅਧੀਨ ਆ ਕੰਮ, ਅਦਾਲਤ ਆਪਦਾ ਕੰਮ ਕਰਦਾ ਹੀ ਆ। ਇਹ ਉਗਰਾਹਾਂ ਵਾਲੇ ਇੱਥੇ ਬੈਠੇ ਆ, ਕੋਈ ਮਤਲਬ ਨਹੀਂ ਬਣਦਾ। ਪੁਲਿਸ ਨੇ ਆਪਦੀ ਕਾਰਵਾਈ ਕਰਤੀ ਆ, ਪੁਲਿਸ ਦੀ ਕੋਈ ਕਾਰਵਾਈ ਢਿੱਲੀ ਹੋਵੇ।
ਨਹੀਂ, ਗਰਾਵਾਂ ਤਾਂ ਬੈਠਾ, ਉਹ ਕਹਿੰਦੇ ਅਸੀਂ ਜਦੋਂ ਇਨਸਾਫ ਦਿਵਾਉਣ ਵਾਸਤੇ ਸਾਡੇ ਨਾਲ ਪੁਲਿਸ ਨੇ ਮਿਸਬਿਹੇਵ ਕੀਤਾ।
ਕੋਈ ਐਸਐਚਓ ਸਾਹਿਬ ਥੱਲੇ ਬੈਠੇ ਆ, ਪੁੱਛ ਲਓ ਜਾ ਕੇ।
ਨਹੀਂ, ਨਹੀਂ, ਕੋਈ ਨਹੀਂ ਕੀਤਾ।
ਐਸਐਚਓ ਸਾਹਿਬ ਨੇ ਕਿਹਾ ਇਹਨਾਂ ਤੇ ਕਾਰਵਾਈ ਹੋ ਗਈ ਉਲਟੀ। ਇਹਨਾਂ ਇਹਨਾਂ ਦੀ ਵੀ ਸੱਤ ਇਕਵੰਜਾ ਜ਼ਮਾਨਤ ਹੋਈ ਹੈ, ਜਿਹੜੀ ਅਸਲੇ ਦੀ ਗੱਲ ਕਹਿੰਦੇ ਆ, ਗੁਰਮੀਤ ਸਿੰਘ ਦੀ ਸੱਤ ਇਕਵੰਜਾ ਦੀ ਜ਼ਮਾਨਤ ਹੋਈ ਹੈ, ਅਸਲਾ ਇਹਨਾਂ ਦਾ ਜਮਾ। ਇਹ ਤੋਂ ਉੱਤੇ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਦੇ ਉੱਤੇ ਇਹਨਾਂ ਦੇ ਹੋਰ ਕੀ ਗੱਲ? ਜ਼ਮੀਨ ਤਾਂ ਪ੍ਰਸ਼ਾਸਨ ਦਵਾ ਨਹੀਂ ਸਕਦਾ ਗਾ। ਕੋਰਟ 'ਚ ਆਪਦਾ ਕੇਸ ਲਾਉਣ, ਜ਼ਮੀਨ ਜਿਹੜਾ ਇਹਨਾਂ ਦਾ ਹੱਕ ਬਣਦਾ ਇਹਨਾਂ ਨੂੰ ਮਿਲ ਜੂ, ਜਿਹੜਾ ਇਹਨਾਂ ਦਾ ਹੱਕ ਬਣਦਾ ਇਹਨਾਂ ਨੂੰ ਮਿਲ ਜੂ।
ਸਦਰ ਥਾਣੇ ਦੇ ਐਸਐਚਓ ਗੋਰਾ ਦਿੱਤਾ ਸਾਡੇ ਨਾਲ ਜੁੜੇ ਆ, ਜੋ ਇੰਸਪੈਕਟਰ ਨੇ। ਇੰਸਪੈਕਟਰ ਸਾਹਿਬ, ਤੁਹਾਡੇ ਥਾਣੇ ਅੱਗੇ ਧਰਨਾ ਲੱਗਿਆ ਹੋਇਆ, ਕਹਿੰਦੇ ਤੁਸੀਂ ਅ, ਕਿਸਾਨ ਜਥੇਬੰਦੀ ਦੇ ਨਾਲ ਮਿਸਬਿਹੇਵ ਕੀਤਾ ਹੈ, ਹੋਰ ਵੀ ਕਈ ਐਲੀਗੇਸ਼ਨ ਲਾਉਂਦੇ ਪਏ ਆ, ਉਹ ਕੁੜੀ ਵੀ ਐਲੀਗੇਸ਼ਨ ਲਾਉਂਦੀ ਪਈ ਹੈ। ਕੀ ਮਾਮਲਾ ਜੀ ਪੂਰਾ?
ਇੱਕ ਇਹ ਜਿਹੜੀ ਲੇਡੀਜ਼ ਹੈਗੀ ਹੈ, ਕੋਟਸੂਕੇ ਦੀ ਲੇਡੀ ਰਹਿਣ ਵਾਲੀ, ਇਹਦਾ ਇਲਜ਼ਾਮ ਸੀਗਾ ਇਹਦੇ ਪਹਿਲਾਂ ਸਹੁਰੇ ਤੇ, ਉਸ ਸੰਬੰਧੀ ਡੀਐਸਪੀ ਸੀਏਡਬਲਯੂ ਵੱਲੋਂ ਇਨਕੁਆਇਰੀ ਤੇ ਪਰਚਾ ਦਰਜ ਹੋ ਗਿਆ ਜੀ। ਉਹਦੇ ਵਿੱਚ ਉਹਦੇ ਸਹੁਰੇ ਦੀ ਅਰੈਸਟ ਹੋ ਚੁੱਕੀ ਹੈ, ਗ੍ਰਿਫਤਾਰੀ ਹੋ ਚੁੱਕੀ ਹੈ, ਯਾਨੀ ਕਿ ਇਹਦਾ ਚਲਾਨ ਜਲਦੀ ਅਸੀਂ ਟੂ ਕੋਰਟ ਕਰਾ ਦਾਂਗੇ। ਇੱਕ ਇਹਨਾਂ ਦਾ ਦੂਜਾ ਮੈਟਰ ਸੀਗਾ ਵੀ ਇਹ ਆਪਦੇ ਜੇਠ ਤੇ ਵੀ ਇਲਜ਼ਾਮ ਲਾਉਂਦੇ ਸੀ ਵੀ ਧਮਕੀਆਂ ਦਿੰਦਾ ਸਾਨੂੰ।
ਜੀ ਜੀ।
ਉਹਦੇ ਸੰਬੰਧੀ ਉਹ ਜੇਠ ਨੂੰ ਨੂੰ ਸੱਤ ਇਕਵੰਜਾ ਰਾਹੀਂ ਬੌਂਡ ਕਰ ਦਿੱਤਾ ਗਿਆ ਤੇ ਉਹਦੇ ਕੋਲ ਇੱਕ ਵੈਪਨ ਸੀਗਾ, ਉਹ ਵੈਪਨ ਕਬਜ਼ੇ 'ਚ ਲੈ ਲਿਆ ਤੇ ਬਕਾਇਦਾ ਉਹਦਾ ਅਸੀਂ ਲਿਖ ਕੇ ਭੇਜਣ ਵਾਲਾ ਪ੍ਰੋਸੈਸ ਆ ਜਿਹੜਾ ਕੈਂਸਲ ਵਾਲਾ ਵੀ ਲਿਖ ਕੇ ਚਲਾ ਦਿਆਂਗੇ ਅੱਗੇ ਪ੍ਰੋਸੈਸ।
ਜੀ ਜੀ। ਜੀ ਜੀ।
ਠੀਕ।
ਵੈਪਨ ਜਿਹੜਾ ਕਬਜ਼ੇ 'ਚ ਲਿਆ, ਕੀ ਉਹ ਤੁਹਾਨੂੰ ਕੋਈ ਸਬੂਤ ਲੱਗੇ ਸੀ ਵੀ ਉਹ ਧਮਕੀ ਦੇ ਰਹੇ ਸੀ ਕੁਛ ਉਹਦੇ 'ਚ?
ਨਹੀਂ, ਉਹ ਅੱਗੇ ਪ੍ਰੋਸੈਸ 'ਚ ਅਸੀਂ ਕਰ ਲਾਂਗੇ ਨਾ, ਵੈਰੀਫਾਈ ਕਰ ਲਾਂਗੇ। ਠੀਕ ਠੀਕ ਆ।
ਜੀ ਜੀ ਜੀ।
ਉਹ ਇਸ ਉਹਦਾ ਅਸਲੇ ਦਾ ਵੀ ਅਸੀਂ ਲਿਖ ਕੇ ਭੇਜ ਦਿਆਂਗੇ ਕੈਂਸਲੇਸ਼ਨ ਦਾ। ਫਿਰ ਉਹਦਾ ਇੱਕ ਉਹਨਾਂ ਦਾ ਹੋਰ ਐਲੀਗੇਸ਼ਨ ਆ ਵੀ ਸਾਨੂੰ ਕਹਿੰਦੇ ਵੀ ਜ਼ਮੀਨ ਦੀ ਵੰਡ ਕਰਾ ਕੇ ਦਿਓ।
ਜੀ ਜੀ।
ਜਿਹੜੀ ਜ਼ਮੀਨ ਦੀ ਵੰਡ ਦਾ ਅਧਿਕਾਰ ਆ, ਉਹ ਸਿਵਲ ਪ੍ਰਸ਼ਾਸਨ ਕੋਲੇ ਅਧਿਕਾਰ ਆ ਜਾਂ ਜਾਂ ਆਪਦਾ ਕੋਰਟ ਦੇ ਵਿੱਚ ਚਾਰਾਜੋਈ ਕਰ ਸਕਦੀ ਆ। ਉਹ ਇਹਨਾਂ ਨੂੰ ਅਸੀਂ ਅਸੀਂ ਕਹਿ ਤਾ, ਉਹ ਅਸੀਂ ਕਹਿੰਦੇ ਵੀ ਸਾਨੂੰ ਜ਼ਮੀਨ ਦਵਾਓ। ਹੋਰ ਕੋਈ
ਕਿ ਜਥੇਬੰਦੀਆਂ ਕਹਿੰਦੇ ਸਾਡੇ ਨਾਲ ਮਿਸਬਿਹੇਵ ਕੀਤਾ, ਉਸ ਚੀਜ਼ ਦੀ ਲੈ ਕੇ ਜਿਹੜਾ।
ਮੇਰੇ ਨਾਲ ਹੀ ਮਿਲ ਕੇ ਗਏ ਸੀ ਜਥੇਬੰਦੀ ਵਾਲੇ, ਇੱਥੇ ਮੇਰੇ ਕੋਲੇ ਹੀ ਬੈਠੇ ਸੀਗੇ।
ਜੀ ਜੀ।
ਉਹਨਾਂ ਨੂੰ ਪੁੱਛ ਲਿਓ ਜੇ ਭਲਾਂ ਦੀ ਤੁਸੀਂ, ਇਹ ਜਿਹੜੇ ਨੰਗਲ ਜੀ ਹੈਗੇ ਆ ਵੀ ਮੈਂ ਕੀ ਮਿਸਬਿਹੇਵ ਹੋਇਆ ਵਾ। ਮੈਂ ਵਧੀਆ ਉਹਦੀ ਪ੍ਰੋਪਰ ਗੱਲ ਸੁਣੀ ਹੈ, ਮੇਰੇ ਕੋਲ ਇੱਥੇ ਪ੍ਰੋਪਰ ਬੈਠੇ ਰਹੇ।
ਉਹ ਨੰਗਲ ਦੀ ਐਲੀਗੇਸ਼ਨ ਹੈ ਜੀ ਉਸੇ ਦੀ।
ਨਹੀਂ, ਨੰਗਲ ਨੂੰ ਤੁਸੀਂ ਪੁੱਛ ਲਓ ਜੀ ਵੀ ਐਸਐਚਓ ਸਾਹਿਬ ਨੇ ਤੁਹਾਡੇ ਨਾਲ ਕਿਵੇਂ ਕੀਤਾ।
ਜੀ ਜੀ। ਉਹਨਾਂ ਨੇ ਸਾਨੂੰ ਦੱਸਿਆ ਨਾ, ਤਾਂ ਕਰਕੇ ਤਾਂ ਕਰ ਰਹੇ ਸਵਾਲ।
ਨਹੀਂ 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 ਜੀ, ਨਹੀਂ, ਕੋਈ ਮਿਸਬਿਹੇਵ ਨਹੀਂ ਹੋਇਆਗਾ ਕਿਸੇ ਦੇ ਨਾਲ ਵੀ।
ਜੀ ਜੀ ਜੀ। ਇਸ ਤੋਂ ਅੱਗੇ ਅਗਲੀ ਫਿਰ ਕਾਰਵਾਈ ਕੀ ਚੱਲ ਰਹੀ ਤੁਹਾਡੀ ਉਹਨਾਂ ਦੇ ਕੇਸ ਨੂੰ ਲੈ ਕੇ?
ਹਾਂ, ਨਹੀਂ ਹੋਇਆ। ਨਹੀਂ, ਉਹਨਾਂ ਦਾ ਕੇਸ ਤਾਂ ਸੱਚ ਤੁਹਾਨੂੰ ਦੱਸ ਹੀ ਦਿੱਤਾ ਨਾ, ਪੁਲਿਸ ਵੱਲੋਂ ਜੋ ਵੀ ਕਰਨੀ ਉਹ ਕਾਰਵਾਈ ਕੰਪਲੀਟ ਹੋ ਚੁੱਕੀ ਹੈ ਜੀ।
ਹਾਂ ਜੀ ਜੀ।
ਉਹ ਹੁਣ ਜ਼ਮੀਨ ਕਹਿੰਦੇ, ਜ਼ਮੀਨ ਦਾ ਸਿਵਲ ਪ੍ਰਸ਼ਾਸਨ ਕੋਲੇ ਅਧਿਕਾਰ ਆ, ਉਹ ਉਹਦੇ ਥਰੂ ਲੈ ਲੈਣ ਜ਼ਮੀਨ ਜਿੰਨੀ ਵੀ ਬਣਦੀ ਉਹਨਾਂ ਦੇ ਹਿੱਸੇ ਦੀ, ਆ ਕੇ ਆਪਦਾ ਕੋਰਟ ਕੇਸ ਲੜ ਕੇ ਜੋ ਵੀ ਸਿਵਲ ਦਾ ਬਣੂਗਾ। ਹਾਂ।
ਤਾਂ ਇਹ ਸਨ ਇੰਸਪੈਕਟਰ ਬੋਰਾ ਦਿੱਤਾ ਜੋ ਸਦਰ ਥਾਣੇ ਦੇ ਵਿੱਚ ਨੇ। ਤਾਂ ਇਹਨਾਂ ਦਾ ਕਹਿਣਾ ਕਿ ਜੋ ਬਣਦੀ ਕਾਰਵਾਈ ਕੀਤੀ ਗਈ ਹੈ ਔਰ ਜਿਸ ਦੀ ਵੰਡ ਨੂੰ ਲੈ ਕੇ ਜਿਹੜਾ ਹੈਗਾ ਪਰਿਵਾਰ ਗੱਲ ਕਰ ਰਿਹਾ ਕਿ ਸਾਡੀ ਵੰਡ ਕਰਵਾਈ ਜਾਵੇ, ਉਹ ਸਾਡੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਆ ਰਹੀ, ਤਾਂ ਇਸ ਕਰਕੇ ਅਸੀਂ ਉਹਨੂੰ ਨਹੀਂ ਕਰਵਾ ਸਕਦੇ। ਜੋ ਪੁਲਿਸ ਦੀ ਬਣਦੀ ਕਾਰਵਾਈ ਸੀ ਉਹ ਜੋ ਕੀਤੀ ਗਈ ਹੈ। ਕੈਮਰਾ ਪਰਸਨ ਅਨਮੋਲ ਦੇ ਨਾਲ ਮੈਂ ਸੁਨੀਲ ਜੰਦਰ, Lok insaf Tv, ਕੋਟਕਪੂਰਾ।